ਤੇ ਹੁਣ ਮੈਂ ਨਾ ਰੋਟੀ ਲਾ ਕੇ ਸਾਬੀ ਨੂੰ ਖਵਾ ਕੇ ਤੇ ਉੱਧਰ ਖੜਦੀ ਆ ਘੜੀ, ਬਾਹਰ ਉਹਨੂੰ ਘੁਮਾਉਂਦੀ ਆ ਮੈਂ ਵੀ ਵਿਚਾਰਾ ਅੰਦਰ ਪਿਆ ਹੁਣ ਕਿੰਨਾ ਕੁ ਪਿਆ ਰਵੇ, ਅੱਕ ਜਾਂਦਾ ਬੰਦਾ। ਮੈਂ ਖੜਦੀ ਆ, ਤੋਰ ਫੇਰਦੀ ਆ। ਮੇਰੀਆਂ ਆਪਣੀਆਂ ਕੀਤੀਆਂ ਹੀ ਅੱਗੇ ਆਈਆਂ। ਕੀ ਉਦੋਂ ਮੈਂ ਬੋਲਦੀ ਰਹੀ ਸੀ, ਜਿਨ੍ਹਾਂ ਨੂੰ ਬੋਲਦੀ ਰਹੀ ਵੇਲਾ ਕਰਨ ਨੂੰ ਉਹਨਾਂ ਨੇ ਹੀ ਸਾਥ ਦਿੱਤਾ ਘਰਦਿਆਂ ਨੇ, ਤੇ ਜੇ ਉਹ ਵੀ ਢਿੱਡ 'ਚ ਰੱਖਦੇ ਨਾ ਸਾਥ ਦਿੰਦੇ ਮੇਰਾ, ਤੇ ਮੈਂ ਕੀ ਕਰ ਲੈਣਾ ਸੀ ਇਕੱਲੀ ਨੇ? ਕਾਹਦੀ ਪ੍ਰਧਾਨ ਹੀ ਮੈਂ ਦੱਸ? ਕੁਛ ਨਹੀਂ ਪਤਾ ਕੀ ਬਣਨਾ। ਭਾਵੇਂ ਜਿੱਦਾਂ ਦਾ ਮਰਜ਼ੀ ਸੀ ਮੇਰਾ ਬੰਦਾ, ਉਹਨੂੰ ਕਹਿੰਦੀ ਸੀ ਚੀਜ਼ ਫੜ ਲਾ, ਆਹ ਕਰ ਲਾ ਕੰਮ, ਲਾਗੇ ਕਰਦਾ ਸੀ। ਹੁਣ ਤੇ ਮੈਨੂੰ ਕਿਹੜਾ ਇੱਕ ਦਿਨ ਦਾ ਰੋਣਾ, ਸਾਰੀ ਉਮਰ ਦਾ ਰੋਣਾ ਪੈ ਗਿਆ ਤੇ ਸਾਰੀ ਉਮਰ ਦੀ ਮੈਂ ਬਚ ਕੇ ਰਹਿ ਗਈ। ਆਖਿਰਕਾਰ ਇੱਕ ਬੰਦੇ ਨੇ ਬੁੱਢੀ ਲਾਗੇ ਲੱਗਣਾ ਤੇ ਬੁੱਢੀ ਨੇ ਵੀ ਆਪਣਾ ਦੁੱਖ ਸੁੱਖ ਬੰਦੇ ਨੂੰ ਹੀ ਦੱਸਣਾ। ਦੁੱਖ ਸੁੱਖ ਉਹਦੇ ਨਾਲ ਮੈਂ ਕਾਹਦਾ ਫਰੋਲਣਾ, ਉਹ ਤੇ ਪਹਿਲਾਂ ਹੀ ਬੜਾ ਦੁਖੀ ਹੋ ਗਿਆ। ਤੇ ਰੱਬ ਦੀ ਮਾਰ ਵੀ ਇਹੋ ਜਿਹੀ ਵੱਜੀ ਆ ਵੀ ਅਕਲ ਟਿਕਾਣੇ ਲਿਆਤੀ ਉਹਨੇ ਪੂਰੀ। ਦੱਸ ਦਿੱਤਾ ਇੱਕ ਵਾਰੀ ਵੀ ਗਲਤੀ ਦੀ ਸਜ਼ਾ ਕਿਹਨੂੰ ਕਹਿੰਦੇ ਆ ਤੇ ਕਿੱਦਾਂ ਮਿਲਦੀ ਆ। ਸਾਰੀਆਂ ਮੈਂ ਆਪਣੀਆਂ ਕੀਤੀਆਂ ਭੋਗਣ ਡਈ ਸਾਰੀਆਂ। ਬਾਈ ਚਾਂਸ ਜੇ ਵੀ ਮੈਨੂੰ ਪੱਲਾ ਛਡਾ ਲੈਣ ਮੇਰੇ ਨਾਲੋਂ ਤੇ ਕੀ ਬਣੇ ਮੇਰਾ।
ਮੰਮੀ, ਮੇਰਾ ਤੇ ਦਿਲ ਹੀ ਨਹੀਂ ਲੱਗਾ, ਬੜੀ ਮੁਸ਼ਕਲ ਟਾਈਮ ਪਾਸ ਕੀਤਾ ਮੈਂ।
ਪੁੱਤ, ਦਿਲ ਮੇਰਾ ਕਿਹੜਾ ਲੱਗਦਾ ਸੀਗਾ? ਮੈਂ ਵੀ ਤੇ ਜਿੱਦਾਂ ਦੇ ਮਜਬੂਰੀ ਦੀ ਖਾਤਰ ਹੀ ਗੁਰੂ ਘਰ ਭੱਜ ਗਈ। ਚੱਲ ਸ਼ਾ ਮੇਰਾ ਪੁੱਤ ਠੀਕ ਹੋ ਜੇ, ਮੇਰਾ ਪੁੱਤ ਠੀਕ ਹੋ ਜੇ। ਮੈਂ ਤੇ ਕਿਤੇ ਨਾ ਇੰਨੀਆਂ ਅਰਦਾਸਾਂ ਕੀਤੀਆਂ ਉੱਥੇ ਗਾੜੀ ਗੁਰੂ ਦੇ ਘਰ, ਕਿਤੇ ਕੋਈ ਗੱਲ ਨਹੀਂ ਛੱਡੀ ਕਰਨ ਵਾਲੀ।
ਹੂੰ।
ਨੱਕ ਗੋਡੇ ਰਗੜ ਰਗੜ ਕੇ ਮੈਂ ਇਹੋ ਆਖਾਂ, ਮਹਾਰਾਜ ਮੇਰੇ ਪੁੱਤ ਨਾਲ ਇਦਾਂ ਕਿਉਂ ਜ਼ੁਲਮ ਕੀਤਾ ਤੂੰ?
ਮੰਮੀ, ਅਰਦਾਸਾਂ ਤੇ ਠੀਕ ਆ, ਪਰ ਹੁਣ ਜਿਹੜੀਆਂ ਚਲ ਗਈਆਂ ਉਹ ਤੇ ਹੱਥ ਨਹੀਂ ਆਉਣੀਆਂ।
ਆਉਣੀਆਂ ਤਾਂ ਨਹੀਂ ਗੀਆਂ ਪੁੱਤ, ਅਰਦਾਸਾਂ ਤੇ ਇਹੋ ਹੀ ਹੋਈਆਂ ਬਾਬੇ ਦੇ ਗਾੜੀ ਵੀ ਚਲ ਗਈਆਂ ਤਾਂ ਨਹੀਂ ਆਉਣੀਆਂ। ਹਾਏ, ਮੈਨੂੰ ਡਰ ਲੱਗਣ ਡਿਆ ਪੈਂਦਾ ਹੱਥ ਲਾ ਕੇ ਵੀ ਦੁੱਖ ਨਾ ਜਾਣ ਕਿਤੇ। ਤੇ ਮੈਂ ਜਦੋਂ ਇਦਾਂ ਕਰਦੀ ਨਾ, ਮਨ ਵੀ ਹੌਲਾ ਕਰਨਾ, ਅਰਦਾਸਾਂ ਕਰਨੀਆਂ, ਤੇ ਸ਼ਰਨਜੀਤ ਮਾਸੀ ਤੇਰੇ ਨੇ ਇਹੋ ਮੈਨੂੰ ਕਹਿਣਾ ਵੀ ਭੈਣ ਜੀ ਟੈਨਸ਼ਨ ਨਾ ਲੈ, ਟੈਨਸ਼ਨ ਨਾ ਲੈ, ਕੁਛ ਨਹੀਂ ਹੁੰਦਾ, ਬਾਬੇ ਨੇ ਸਭ ਠੀਕ ਕਰ ਦੇਣਾ ਵਾ। ਤੇ ਮੈਨੂੰ ਇਹੋ ਹੀ ਅਰਦਾਸਾਂ ਸੀ ਵੀ ਚੱਲ ਜਿਹੜੀਆਂ ਗਾੜੀ ਨਵੀਆਂ ਲੱਗਣੀਆਂ ਵਾ ਨਾ, ਉਹੋ ਹੀ ਬਾਬਾ ਚੰਗੀਆਂ ਲੱਗ ਜਾਣ, ਮੇਰੇ ਪੁੱਤ ਨੂੰ ਕਿਤੇ ਮਹਿਸੂਸ ਨਾ ਹੋਏ ਵੀ ਓਪਰੀਆਂ ਲੱਗੀਆਂ ਕਿ ਮੇਰੀਆਂ ਆਪਣੀਆਂ ਲੱਗੀਆਂ ਵਾ।
ਮੰਮੀ, ਇਹ ਤੇ ਮੇਰੇ ਕਰਮਾਂ ਦਾ ਹੀ ਫਲ ਆ।
ਪੁੱਤ, ਕੀ ਕਰ ਸਕਦੇ ਹੁਣ ਆਪਾਂ, ਕਰਮ ਕਿੱਥੋਂ ਰੱਬ ਨੇ ਇਦਾਂ ਦੇ ਲਿਖ ਦਿੱਤੇ। ਸਾਰੀ ਦੁਨੀਆ ਸ਼ਰਾਬ ਪੀਂਦੀ ਆ, ਕੌਣ ਨਹੀਂ ਪੀਂਦਾ ਸ਼ਰਾਬ? ਤੇ ਹੁਣ ਕੀ ਪਤਾ ਤੇਰੇ ਕਰਮਾਂ 'ਚ ਇੰਨਾ ਗਰੋਹ ਕਿੱਥੋਂ ਲਿਖਿਆ ਗਿਆ ਸੀਗਾ। ਮੈਂ ਗਈ ਹਾਂ ਨਾ, ਧਿਆਨ ਓਦਾਂ ਮੇਰਾ ਵਿੱਚੇ ਹੀ, ਮੈਂ ਅਜੇ ਰਹਿਣਾ ਸੀ ਹੋਰ ਪੰਜ ਸੱਤ ਦਿਨ, ਤੇ ਜਦੋਂ ਮੇਰਾ ਪਤਾ ਵਾ ਵੀ ਮੇਰੇ ਘਰ ਨਹੀਂ ਸੁੱਖ ਸ਼ਾਂਤੀ ਏਡੀ ਹੈਗੀ ਤੇ ਮੈਂ ਕੀ ਰਹਿਣਾ ਸੀਗਾ।
ਜਦੋਂ ਚੱਲ ਜੀਏ ਤੇ ਆਉਣ ਨੂੰ ਜੀ ਨਹੀਂ ਕਰਦਾ ਉੱਥੋਂ।
ਮੰਮੀ ਨਹੀਂ, ਮੇਰਾ ਤੇ ਇੱਕ ਮਿੰਟ ਵੀ ਨਾ ਸਾਲਾਂ ਵਰਗਾ ਲੰਘਿਆ। ਮੇਰੇ ਲਾਗੇ ਕੋਈ ਬਹਿੰਦਾ ਨਹੀਂ ਆਣ ਕੇ।
ਕਿਉਂ
ਤੁਸੀਂ ਕਮ ਸੇ ਕਮ ਆਣ ਕੇ ਗੱਲਾਂ ਬਾਤਾਂ ਤੇ ਕਰਦੇ ਜੇ ਬਹਿ ਕੇ।
ਨਹੀਂ ਤੇ ਬਹਿੰਦਾ ਕਿਉਂ ਨਹੀਂ? ਕਿੱਥੇ ਗਏ ਸਾਰੇ ਜਾਣੇ?
ਓਏ ਬਸ ਆਪਣੇ ਫੇਰੇ ਤੋਰੇ ਜੀ, ਕਦੀ ਉਹ ਕੰਮ ਕਰ ਲਾ, ਕਦੀ ਉਹ ਕੰਮ ਕਰ ਲਾ, ਮੇਰੇ ਲਾਗੇ ਹੀ ਨਹੀਂ ਬਹਿੰਦੇ।
ਤੇ ਉਧਰੋਂ ਨਹੀਂ ਆਉਂਦੀ ਰਹੀ ਤੇਰੀ ਤਾਈ ਤੇ ਸੋਨੂੰ ਸਾਨੂੰ ਹੁਣ ਕੋਈ ਨਹੀਂ ਆਏ ਮੇਰੇ ਮਗਰੋਂ?
ਉਹ ਆਏ ਆ ਸੋਨੂ ਹੋਣੀ ਵੀ ਇੱਕ ਦੋ ਵਾਰੀ, ਤਾਈ ਵੀ ਦੋ ਤਿੰਨ ਵਾਰੀ ਆਈ, ਬਸ ਉਹ ਤੇ ਤੁਹਾਨੂੰ ਪਤਾ ਐਵੇਂ ਕੋਟਾ ਜਿਹਾ ਹੀ ਪੂਰਾ ਕਰਨ ਆਉਂਦੇ ਆ।
ਤੇ ਵੇਖ ਲਾ ਮੈਂ ਕਹਿ ਕੇ ਗਈ ਹਾਂ, ਮੈਂ ਕਿਹਾ ਮੇਰੇ ਪੁੱਤ ਨੂੰ ਮਹਿਸੂਸ ਨਾ ਹੋਵੇ ਵੀ ਮੇਰੀ ਮਾਂ ਘਰੋਂ ਬਾਹਰ ਗਈ ਆ, ਭੈਣ ਜੀ ਲਾਗੇ ਵਿਆਹ ਕਰਿਓ, ਗੱਲਾਂ ਬਾਤਾਂ ਕਰਿਆ ਕਰਿਓ। ਕਿੰਨਾ ਮੈਂ ਸਮਝਾ ਕੇ ਗਈ।
ਉਹ ਗੱਲਾਂ ਬਾਤਾਂ ਤੇ ਕਰਦੇ, ਉਹ ਵੀ ਕਾਹਦਾ ਆਉਣ ਹੋਇਆ ਜਿਹੜਾ ਬਹਿਣਾ ਹੀ ਇੱਕ ਮਿੰਟ ਆ। ਮੈਂ ਆਈ ਬਸ ਸਾਬੀ ਮੈਂ ਉਹ ਕੰਮ ਕਰਨਾ, ਮੈਨੂੰ ਸੋਨੂ ਨੇ ਆਵਾਜ਼ ਮਾਰ ਲਈ। ਸੋਨੂ ਨੇ ਆਉਣਾ, ਉਹ ਕੰਮ ਪੈ ਗਿਆ ਈ, ਉਧਰ ਮਸ਼ੀਨ ਆ ਗਈ, ਉਹ ਕਣਕ ਵੱਢਣ ਵਾਲੀ, ਮੈਂ ਧਿਆਨ ਮਾਰ ਆਵਾਂ।
ਬਾਕੀ ਕੀ ਪਤਾ ਭਰਾਵਾ ਢਿੱਡੋਂ ਕਿੰਨਾ ਕੋਈ ਖੁਸ਼ ਵਾ ਕੇ ਜਾਂ ਦੁਖੀ ਆ, ਜਿੰਨਾ ਤੋਂ ਪੈਂਦੀਆਂ ਪਤਾ ਤੇ ਉਹਨਾਂ ਨੂੰ ਆ।
ਹਾਂ, ਪਤਾ ਤੇ ਉਹਨਾਂ ਨੂੰ ਜਿਹਦੇ ਘਰ ਪੈਂਦੀ ਸੋ ਤਨ ਜਾਣੇ।
ਜਿਸ ਤਨ ਲੱਗੀਆਂ ਸੋ ਤਨ ਜਾਣੇ, ਕੌਣ ਜਾਣੇ ਪੀੜ ਪਰਾਈ ਨੂੰ। ਇਹ ਤੇ ਉਹ ਗੱਲ ਵਾ। ਚਲੋ ਕੋਈ ਨੀ, ਮਾਲਕਾ ਸੱਚੇ ਪਾਤਸ਼ਾਹ ਮੇਰੇ ਪੁੱਤ ਦੀਆਂ ਜਿਹੜੀਆਂ ਲੱਗਣੀਆਂ ਦੂਜੀਆਂ ਕਿਤੇ ਇਹੋ ਜਿਹੀਆਂ ਹੋਣ, ਪਤਾ ਹੀ ਨਾ ਲੱਗੇ ਮੇਰੇ ਪੁੱਤ ਨੂੰ ਵੀ ਮੇਰੀਆਂ ਆਪਣੀਆਂ ਵਾ ਕਿ ਦੂਜੀਆਂ ਵਾ।
ਆ ਵੇਲਾ ਵੀਰ ਹੋਣਾ ਦੇ ਵੀ ਕੰਮ, ਇਹ ਵੀ ਆਪਣੇ ਕੰਮਾਂ ਨੂੰ ਭੱਜੇ ਫਿਰਦੇ ਰਹੇ ਆ। ਇੱਕ ਮਿੰਟ ਨਹੀਂ ਮੰਮੀ, ਮੈਂ ਤੁਹਾਨੂੰ ਇੰਨਾ ਮਿਸ ਕੀਤਾ ਨਾ, ਇੰਨੀ ਤੁਹਾਡੀ ਯਾਦ ਆਈ।
ਚੱਲ ਮੈਂ
ਹਾਂ, ਮਾਂ ਤੇ ਮਾਂ ਹੀ ਹੁੰਦੀ ਆ।
ਮੈਂ ਆਉਣੀ ਬਾਹਰ ਚੱਲੀ ਜਰਾ।
ਵੇਲਾ ਮੰਮੀ ਆਈ ਆ ਤੇ ਮੇਰੇ ਲਾਗੇ ਬੈਠੀ ਆ, ਇਹ ਤੇ ਸੁੱਖ ਦਾ ਵੇਲਾ ਹਿਸਾਬ ਕਿਤਾਬ ਨਹੀਂ ਤੇ ਮੇਰੀ ਬਾਤ ਹੀ ਨਹੀਂ ਪੁੱਛਦੇ। ਬਸ ਦਸ ਮਿੰਟ ਬਹਿ ਲਿਆ ਲਾਗੇ, ਲੱਤਾਂ ਘੁੱਟਤੀਆਂ, ਦਸ ਮੇਰਾ ਦਸਾਂ ਮਿੰਟਾਂ ਨਾਲ ਟਾਈਮ ਪਾਸ ਹੋਣਾ। ਮੈਨੂੰ ਤੇ ਇੱਕ ਦਿਨ ਵੀ ਜਿਹੜਾ ਵਾ ਨਾ ਸਾਰੀ ਉਮਰ ਅੱਗਾ ਲੱਗਣ ਡਿਆ ਵਾ ਲੰਘਣਾ, ਬੜਾ ਔਖਾ ਹੋਇਆ ਪਿਆ ਮੇਰਾ। ਵਾਹਿਗੁਰੂ ਵਾਹਿਗੁਰੂ।
ਹਾਂ ਰਘਬੀਰ, ਕੀ ਆਂਦੇ ਆ, ਵੱਢ ਦੇਣਗੇ?
ਆਹੋ ਵੱਢਣੀ ਉਹਨਾਂ ਨੇ ਕਿ ਉਹ ਆਂਦੇ ਇਧਰੋਂ ਛੇ ਕੇ ਪੈਲੀਆਂ ਵੱਢਣ ਵਾਲੀਆਂ ਹੈਗੀਆਂ ਪਰਲੇ ਪਾਸੇ।
ਹਾਂ, ਛੇ ਪੈਲੀਆਂ?
ਆਹੋ,
ਜੇ ਉਹਨਾਂ ਦੀਆਂ ਛੇ ਪੈਲੀਆਂ ਜੇ ਵੱਢਣ ਵਾਲੀਆਂ ਤੇ ਉਹ ਤੇ ਹਨੇਰਾ ਹੋ ਜਾਣਾ ਪੁੱਤ।
ਮੈਂ ਇਹੋ ਗੱਲ ਉਹਨਾਂ ਨੂੰ ਕਹੀ ਸੀ, ਕਹਿੰਦੇ ਕੁਛ ਨਹੀਂ ਤਾਂ ਕਣਕ ਤੁਹਾਡੀ ਸਾਰੀ ਖਲੋਤੀ ਆ ਤੇ ਰਾਤ ਵੱਢ ਲਾਂਗੇ।
ਹਾਂ, ਨਹੀਂ ਨਹੀਂ, ਰਾਤ ਨਹੀਂ ਗੇ ਅਸੀਂ ਕਣਕ ਵਢਾਉਣੀ, ਇਹ ਅਸੀਂ ਤੇ ਵਢਾਉਣੀ ਹੈ ਦਿਨੇ, ਨਹੀਂ ਤੇ ਫਿਰ ਸਵੇਰੇ ਵੱਢ ਦੇਣਾ।
ਮੈਂ ਉਹਨੂੰ ਦੱਸ ਆਇਆ ਵਾਂ, ਮੈਂ ਕਿਹਾ ਤੂੰ ਇਦਾਂ ਕਰ ਰੱਖ ਸਾਡਾ ਪਹਿਲਾ ਨੰਬਰ ਸਵੇਰੇ ਤੇ ਕੋਈ ਟਰਾਲੀਆਂ ਦਾ ਪ੍ਰਬੰਧ ਕਰ ਲੈਂਦੇ ਆ।
ਹਾਂ, ਆਹੋ।
ਇਹੋ ਜਿਹੀ ਮੈਂ ਟਰਾਲੀ ਵੀ ਕੋਈ ਨਹੀਂ ਲੱਭਣੀ, ਸਾਰੀਆਂ ਤਾਂ ਰੁੱਝੀਆਂ ਹੋਣੀਆਂ ਵਾਂ।
ਨਹੀਂ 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 ਨਹੀਂ, ਹੁਣ ਤੇ ਇਹ ਆ ਵੀ ਤਾੜ ਹੀ ਬੜਾ ਵਾ, ਟਰਾਲੀ ਤੇ ਮਿਲਦੀ ਨਹੀਂ ਕਿਸੇ ਦੀ।
ਮੈਨੂੰ ਉਹਦਾ ਪ੍ਰਾਹੁਣੇ ਦੀ ਵਢਾ ਲਾ, ਮੈਂ ਕਿਸੇ ਦੀ ਵੀ ਨਹੀਂ ਵਢਾਉਣੀ, ਸਵੇਰੇ ਇਕੱਠੀਆਂ ਵਢਾਉਣੀਆਂ ਵਾ।
ਨਹੀਂ ਨਹੀਂ, ਅਸੀਂ ਕਿਹਾ ਇਕੱਠੇ ਹੀ ਵਢਾਵਾਂਗੇ।
ਮੈਂ ਰਾਤ ਹੀ ਫਾਹੇ ਲੱਗੇ ਰਵਾਂਗਾ, ਮੁੜ ਕੇ ਨਾ ਮੈਂ ਕਿਹੜੀ ਟਰਾਲੀ ਮਿਲਣੀ ਹੈ।
ਉਹ ਤਾਂ ਹਨੇਰਾ ਹੈਗਾ ਵਾ, ਰਾਤ ਬਰਾਤੇ ਕਿੱਥੇ ਤੁਰੇ ਫਿਰਾਂਗੇ ਲੈ ਕੇ ਇਹਨੂੰ, ਠੀਕ ਨੀ?
ਆਹ ਤੇ ਹੋਰ ਨਾਲੇ ਮੈਂ ਬੱਦਲ ਹੈਗਾ ਵੇਖ ਲੈਂਦੇ ਆ।
ਆਹੋ,
ਤੁਸੀਂ ਕਿੱਥੇ ਚੱਲੇ ਸੀ ਹੁਣ?
ਉਹ ਮੈਂ ਤੇ ਤੇਰੇ ਵੱਲ ਹੀ ਚੱਲਿਆ ਸੀ ਉਧਰ ਨੂੰ।
ਚਲੋ ਆ ਜਾਓ ਫਿਰ, ਮੈਂ ਲੱਗਾ ਪਾਣੀ ਧਾਣੀ ਪੀਣ, ਮੇਰਾ ਤਾਂ ਗਲਾ ਸੁੱਕ ਗਿਆ ਵਾ।
ਚੱਲ ਪੀਲਾ, ਗਰਮੀ ਬੜੀ ਆ ਤੇ।
ਆਹੋ ਤੇ ਹੋਰ।
ਆਵਿਓ, ਨਿੱਕੀ ਨਿੱਕੀ ਅੰਬੀਆਂ ਲੱਗ ਵੀ ਗਈਆਂ ਈ ਚਟਣੀ ਕੁੱਟਣ ਨੂੰ। ਵੇ ਕਿੰਨੀਆਂ ਸੋਹਣੀਆਂ ਲੱਗੀਆਂ ਰਘਬੀਰ।
ਕਿੱਥੋਂ ਆਇਆ ਵਾਂ ਤੂੰ? ਮੈਂ ਤੁਹਾਨੂੰ ਘਰ ਵੇਂਦੀ ਫਿਰਦੀ, ਤੁਸੀਂ ਮਾਰ ਅੰਬੀਆਂ ਦੁਆਲੇ ਪਿਓ ਪੁੱਤ ਤੁਰੇ ਫਿਰਦੇ ਆ।
ਓਏ ਮੰਮੀ, ਮੈਂ ਤੇ ਕੰਬਾਈਨ ਵੱਲ ਗਿਆ ਸੀ,
ਅੰਬੀਆਂ ਦੁਆਲੇ ਤੁਰੇ ਫਿਰਨ ਡਏ ਆ।
ਹਾਂ।
ਤੂੰ ਆਂਦਾ ਵੜਦਾ, ਮੈਂ ਕਿਹਾ ਸਵੇਰੇ ਵੱਢੀ, ਹੁਣ ਵੇਲਾ ਹੋ ਜਾਣਾ, ਉਹਨਾਂ ਦੀ ਛੇ ਪਾਲੀਆਂ ਰਹਿੰਦੀਆਂ ਵੱਢਣ ਵਾਲੀਆਂ ਜੀ।
ਅੱਛਾ।
ਤੂੰ ਆਂਦਾ ਪਰੌਣੇ ਦੀ ਵਢਾ ਲਾ, ਮੈਂ ਕੋਈ ਵੀ ਨਹੀਂ ਵਢਾਉਣੀ, ਸਵੇਰੇ ਇਕੱਠੀ ਵਢਾਵਾਂਗੇ ਇੱਕੋ ਵਾਰੀ ਦਿਨੇ ਦਿਨੇ।
ਤੇ ਵਢਾਉਣੀ ਤੇ ਹੈਗੀ, ਤੇ ਮੁੰਡੇ ਦਾ ਤੁਸੀਂ ਮਾਸਾ ਪਤਾ ਲਿਆ? ਮੁੰਡਾ ਕਿਤੇ ਮੇਰੇ ਕੋਲ ਫਿਸ ਫਿਸ ਪੈਣ ਡਿਆ ਵਾ, ਆਂਦਾ ਮੇਰੇ ਲਾਗੇ ਨਹੀਂ ਕੋਈ ਬਹਿੰਦਾ ਰਿਹਾ।
ਨਹੀਂ, ਕੀ ਮੁੰਡੇ ਦਾ ਪਤਾ ਨਹੀਂ ਲਿਆ ਅਸੀਂ?
ਲੈ ਦੱਸ।
ਲੈ,
ਮੰਮੀ ਹੁਣ ਚੌਵੀ ਘੰਟੇ ਤੋਂ ਲਾਗੇ ਬੈਠਾ ਨਹੀਂ ਜਾਂਦਾ, ਕੰਮ ਧੰਦਾ ਨਹੀਂ ਕਰਨਾ।
ਕੰਮ ਧੰਦੇ ਦੀ ਗੱਲ ਨਹੀਂ ਹੁੰਦੀ, ਸ- ਤੁਸੀਂ ਹੁਣ ਖਿਸਕੋ ਨਾ, ਮੇਰੀ ਗੱਲ ਸੁਣ ਲਓ।
ਮੈਂ ਤੇਰੀ ਸੁਣ ਕੇ ਜਾਣਦਾ, ਮੈਂ ਤਾਂ ਰੇੜੀ ਜੀ ਸੀ ਤੇ ਮੈਂ ਲੱਗਾ ਸੀ ਇੱਧਰ ਨੂੰ ਕਰਨ।
ਜਿਹੜਾ ਬੰਦਾ ਦੁਖੀ ਹੁੰਦਾ ਨਾ, ਉਹ ਕਹਿੰਦਾ ਮੇਰੇ ਲਾਗੇ ਕੋਈ ਨਾ ਕੋਈ ਬੈਠਾ ਹੀ ਰਵੇ।
ਹਾਂ
ਤੇ ਮੰਮੀ ਜਦੋਂ ਹੁਣ ਘਰ ਆਈਦਾ ਉਦੋਂ ਬਹਿ ਤੇ ਜਾਈਦਾ ਸੀ ਲਾਗੇ ਉਹਦੇ।
ਪਰ
ਦਵਿੰਦਰ, ਹੁਣ ਬਾਹਰ ਦਾ ਅੰਦਰ ਦਾ ਵੀ ਵੇਖਣਾ ਨਾ। ਹੁਣ ਉਧਰੋਂ ਵੇਖ, ਤੈਨੂੰ ਪਤਾ ਕਿੰਨਾ ਤਾੜ ਵਾ ਕਣਕ ਵੱਢਣ ਦਾ, ਵੀ ਛੇਤੀ ਕਣਕ ਵੱਢੀ ਜਾਵੇ।
ਤੇ ਚੱਲ ਕੰਮ ਤੇ ਉਹ ਬਥੇਰਾ ਕਰ ਲੈਂਦਾ, ਤੁਸੀਂ ਨਿਆਣੇ ਲਾਗੇ ਬਹਿ ਜਾ ਕਰਦੇ ਜੇ ਮੈਂ ਨਹੀਂ ਘਰ ਹੈਗੀ ਤੇ।
ਉਹ ਚੱਲ ਉੱਥੇ ਸੁੱਖ ਬੈਠੀ ਰਹਿੰਦੀ, ਮੈਂ ਇਸ ਨਿਆਣੇ ਲਾਗੇ ਵੀ ਬਹਿਣਾ ਨਾ, ਉਹ ਉਹਦਾ ਵੀ ਮੈਂ ਸੁਣਾ ਗੱਲ।
ਹੁਣ ਮੰਮੀ ਡੈਡੀ ਮੈਂ ਡੰਗਰਾਂ ਡੁੰਗਰਾਂ ਦਾ ਵੇਂਦਾ ਤੇ ਮੈਂ ਪੋਲਟਰੀ ਫਾਰਮ ਵੇਖਣਾ। ਹੁਣ ਕਣਕ ਵਾਲੇ ਵੱਲ ਤਿੰਨ ਦਿਨ ਹੋ ਗਏ, ਚਾਰ ਦਿਨ ਭੱਜੇ ਫਿਰਦਿਆਂ ਨੂੰ, ਹੁਣ ਉਹਨੇ
ਨਹੀਂ,
ਮੈਂ ਤੇ
ਹਾਂ ਕੀਤੀ ਆ।
ਕੀ ਆਂਦਾ ਕੀ ਹੈ ਤੈਨੂੰ, ਕੀ ਇਹਨੇ?
ਉਹ ਇਹੋ ਹੀ ਆਂਦਾ ਮੇਰੇ ਲਾਗੇ ਕੋਈ ਬੈਠਾ ਨਹੀਂ ਮੰਮੀ, ਮੇਰਾ ਤੇਰੇ ਤੋਂ ਬਗੈਰ ਜੀ ਨਹੀਂ ਲੱਗਾ। ਕਿੰਨੀਆਂ ਗੱਲਾਂ ਨਿਆਣਾ ਕਰਦਾ, ਮੈਨੂੰ ਤੇ ਮਨ ਹੀ ਭਰ ਗਿਆ ਮੇਰਾ, ਮੈਂ ਤੇ ਉੱਠ ਕੇ ਬਾਹਰ ਆ ਗਈ ਹਾਰ ਕੇ। ਤੇ ਮੈਨੂੰ ਇਹੋ ਗੁੱਸਾ ਵੀ ਖੈਰ ਤੁਸੀਂ ਵੀ ਨਹੀਂ ਲਾਗੇ ਬੈਠੇ।
ਓਏ ਓਹੋ, ਅਸੀਂ ਤੇ ਲਾਗੇ ਹੀ ਬਹਿੰਦੇ ਆ, ਕੋਈ ਗੱਲ ਨੀ ਗੀ। ਉਹ ਤੇ ਤੇਰੇ ਕੋਲ ਉਦਾਂ ਹੀ ਮੁੜ ਕੇ ਸੱਚਾ ਹੋਣ ਦਾ ਮਾਰਾ ਹੁਣ ਆਖੀ ਜਾਂਦਾ। ਹੁਣ ਕੀ ਦੱਸ ਕਰੀਏ ਅਸੀਂ?
ਐਦਾਂ ਨਾ ਆਖੋ ਮੇਰੇ ਪੁੱਤ ਨੂੰ, ਉਹ ਤੇ ਜਿੱਦਾਂ ਦੇ ਹੁੰਦੇ ਬੜਾ ਦੁਖੀ ਆ।
ਨਹੀਂ ਤੇ ਸਾਡਾ ਦੁਸ਼ਮਣ।
ਤਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਆ ਜਾ Baljit, ਕਿੱਥੇ ਗਈ ਸੀ?
ਆ ਗਈ ਭਾਂਡੇ। ਮੈਂ ਇੱਧਰ ਇਹਨਾਂ ਦਾ ਜੂਸਰ ਲਿਆਂਦਾ ਸੀ ਕਿੰਨੇ ਦਿਨਾਂ ਦਾ, ਤੇ ਇਹ ਵੀ ਮੰਗਣ ਡਏ ਸੀ, ਕਹਿੰਦੇ ਅਸੀਂ ਵੀ ਕੱਢਣਾ ਵਾ, ਤੁਹਾਨੂੰ ਪਤਾ ਹੁਣ ਗਰਮੀ ਆ ਗਈ ਹੈ, ਨਿਆਣੇ ਕੋ ਨਾ ਕੋ ਕੱਢ ਕੇ ਪੀਂਦੇ ਰਹਿੰਦੇ ਆ।
ਅੱਛਾ, ਹਾਂ, ਆਹੋ ਇਹ ਤਾਂ ਤੇਰੀ ਗੱਲ ਠੀਕ।
ਆ ਤੇ ਵਾਹਵਾ ਦਿਨਾਂ ਦਾ ਹੀ ਖੜਿਆ ਸੀ, ਤੇ ਮੈਂ ਫੇਰ ਲੋੜ ਪਊਗੀ ਫੇਰ ਲੈ ਜਾਊਂਗੀ।
ਹਾਂ, ਅੱਛਾ,
ਤੇ ਸੁੱਖ ਡਈ ਰੋਟੀਆਂ ਪਕਾਉਣ, ਤੇ ਮੈਂ ਕਿਹਾ ਚੱਲ ਮੈਂ ਇੱਧਰ ਜੂਸਰ ਉਹਨਾਂ ਦਾ ਫੜਾਵਾਂ। ਤੇ ਸੋਨੂ ਹੁਣੀ ਨੀ ਆਏ ਹਜੇ?
ਚੱਲ ਆ ਗਏ ਆ ਸੋਨੂੰ ਹੋਣੀ ਤੇ?
ਦੇਖਾਂ ਤਾਂ ਡਿਆ ਨੀ ਆ ਕਿਤੇ।
ਨਹੀਂ, ਇੱਥੇ ਹੀ ਆ, ਇੱਥੇ ਹੋਣੇ, ਅੰਦਰ ਹੋਣਾ ਕਿਤੇ।
ਤੇ Manpreet, ਅਹ ਸੁਮਨ ਉਹ ਤੇ ਦਿਖਣ ਨੀ ਡੇ।
ਉਹ ਫਿਰ ਰਹਿ ਪਈਆਂ ਉੱਥੇ।
ਅੱਛਾ।
ਆਹੋ, ਉਹ ਆਂਦੀ ਸੀਗੀ ਵੀ ਚੱਲ, ਉਹਦੀ ਮਾਸੀ ਆਂਦੀ ਸੀ ਵੀ ਚੱਲ ਤੂੰ ਆਈ ਆਈਆਂ ਹੀ ਤੇ ਹੁਣ ਚੱਲ ਮੇਰੇ ਕੋਲ ਆ ਜਾ।
ਅੱਛਾ, ਠੀਕ
ਤੇ ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਚੱਲ ਫਿਰ ਤੋਂ ਰਹੂੰਗੀ।
ਠੀਕ ਆ।
ਹਾਂ,
ਮੈਂ ਤਾਂ ਆਖਿਆ ਚੱਲ ਆ ਗਈਆਂ ਹੋਣੀਆਂ, ਨਾਲੇ ਵੇਖ ਕੇ ਆਉਣੀ ਉਹਨਾਂ ਨੂੰ। ਹਾਏ ਤਾਈ ਆ ਵੇਲਾ ਛਿੱਟਾਂ ਆ ਗਈਆਂ ਈ ਓ। ਤੇ ਮੈਂ ਜਾਵਾਂ ਆਪਣੇ ਘਰ, ਮੇਰਾ ਵੀ ਕੰਮ ਕਰਨ ਵਾਲਾ ਪਿਆ ਵਾ।
ਸ਼ਿ-
ਸੁੱਖ ਰੋਟੀਆਂ ਪਕਾਉਣ ਦੀ ਤੇ ਭਾਂਡੇ ਕਿੰਨੇ ਮਾਂਜਣ ਵਾਲੇ ਪਏ ਲਾਗੇ।
ਇਹ ਵੀ ਪਤਾ ਡਰਾਉਣ ਹੀ ਡਿਆ, ਉਧਰੋਂ ਕਣਕਾਂ ਪੱਕੀਆਂ ਵਾ ਤੇ ਇਸ ਤਰ੍ਹਾਂ ਹੀ ਉਹ ਰੱਬ ਵੀ ਵੇਖ ਲਾ ਕੀ ਕਰਨ ਡਿਆ,
ਹੋਰ ਹਜੇ। ਆਹੋ, ਜਿੱਦਾਂ ਦੇ ਬੰਦੇ ਹੋ ਗਏ ਏਦਾਂ ਦਾ ਰੱਬ ਹੋ ਗਿਆ।
ਓਦਾਂ ਦਾ ਹੀ ਰੱਬ ਹੋ ਗਿਆ।
ਚੰਗਾ ਫਿਰ ਤਾਈ ਮੈਂ ਜਾਵਾਂ।
ਨਹੀਂ, ਬਹਿ ਜਾ ਠਾਂ, ਮੈਂ ਤੇ ਚੱਲੀ ਸੀ ਤੇਰੇ ਵੱਲ, ਬਹਿ ਜਾ।
ਕਿਉਂ,
ਮੈਂ ਥੋੜੀ ਜਿਹੀ ਤੇਰੇ ਨਾਲ ਸਲਾਹ ਕਰਨੀ ਸੀ।
ਕਾਹਦੀ ਤਾਈ ਸਲਾਹ ਕਰਨੀ?
ਸਲਾਹ ਤੇ ਪੁੱਤ ਤੁਸੀਂ ਆਪਣਾ ਟੱਬਰ ਤੁਹਾਡੇ ਨਾਲ ਹੀ ਕਰਨੀ ਆ ਮੈਂ।
ਦੱਸੋ।
ਤੇ ਮੈਂ ਤਾਂ ਆਂਦੀ ਸੀਗੀ ਵੀ ਇਹਨੂੰ ਅਮਰਤ ਨੂੰ ਮੰਗਦੀ ਹੈ।
ਆਹੋ ਹੋਈ ਆ ਵਿਆਹੁਣ ਵਾਲੀ, ਹੁਣ ਮੰਗਾਂਗੇ ਤੇ ਫੇਰ ਹੀ ਵਿਆਹਾਂਗੇ।
ਉਹਦੀ ਨਾ ਮਾਸੀ ਦੱਸ ਪਾਉਂਦੀ, ਪਰਿਵਾਰ ਵੀ ਬੜਾ ਚੰਗਾ।
ਆਹੋ ਰਹਿੰਦੀ ਜੋ ਉੱਥੇ ਰਹੀ ਆ, ਫਿਰ ਮਾਸੀ ਆਂਦੀ ਹੋਣੀ ਚੱਲ ਕਰ ਕੁਰ ਦਿੰਨੇ ਇੱਥੇ ਹੀ।
ਆਹ ਤੇ ਉਹਨਾਂ ਨੇ ਕਰਨਾ ਵਾ, ਤੈਨੂੰ ਪਤਾ ਹੀ ਆ।
ਕੋਈ ਨੀ ਤਾਈ, ਜਿੱਥੇ ਸਾਡਾ ਹੱਕ ਬਣਦਾ ਨਾ ਅਸੀਂ ਵੀ ਕਰਾਂਗੇ, ਅੱਗੇ ਵੀ ਕੀਤਾ ਹੀ।
ਚਲੋ ਪੁੱਤ, ਹਰ ਵਾਰੀ ਤੁਹਾਨੂੰ ਐਵੇਂ ਉੱਤੇ ਤੁਹਾਡੇ 'ਚ ਪਾਉਣਾ ਵਾ ਬੋਝ।
ਤਾਈ ਜੀ ਅੱਗੇ ਤੇ ਗੱਲਾਂ ਹੋਰ ਹੀ, ਅੱਗੇ ਤੇ ਥੋੜਾ ਮਨ ਮੁਟਾਵ ਵੀ ਚੱਲਦਾ ਸੀ, ਹੁਣ ਤੇ ਗੱਲਾਂ ਹੋਰ ਆ। ਘਰ ਬਿਪਤਾ ਪਈ, ਚਲੋ ਥੋੜੇ ਬਹੁਤੇ ਸਹੀ ਦਸਵੰਧ ਜ਼ਰੂਰ ਆਪਣੀ ਧੀ ਦੇ ਅਹ, ਵਿਆਹ 'ਚ ਪਾਵਾਂਗੇ, ਏਡੀ ਗੱਲ ਨੀ, ਦਾਨ ਪੁੰਨ ਕਰਨਾ ਚਾਹੀਦਾ, ਫੇਰ ਹੀ ਮਹਾਰਾਜ ਬਹੁਤੀਆਂ ਬਰਕਤਾਂ ਪਾਉਂਦਾ।
ਉਹ ਵੀ ਪੁੱਤ ਦਾਨਪੁਰ ਹੁੰਦਾ ਵਾ ਘਰ ਹੋਏ ਦਾ।
ਹਾਂ ਕੋਈ ਗੱਲ ਨੀ।
ਤੇ ਤੁਹਾਡੇ ਤੇ ਅੱਗੇ ਬੜਾ ਵੇਖਾਂ ਘਰ ਅਮ, ਵੀ ਉਹ ਪਿਆ ਸਾਬੀ ਆ ਤੇ ਉਹਦੇ ਵਿਚਾਰੇ ਦਾ ਉਹਦੇ ਵੱਲੋਂ ਵੇਖ ਕੇ ਬੜਾ ਦੁੱਖ ਆਉਂਦਾ।
ਹੈ ਤੇ ਸਹੀ ਆ, Manpreet ਦੇ ਦੇਣੇ ਆ ਪੈਸੇ, ਉਹ ਹੁਣ ਬਾਅਦ ਚ ਦਵਾਂਗੇ, ਉਹ ਵੱਡੀ ਰਕਮ ਵਾ, ਪਰ ਜਿੱਥੇ ਇੱਥੇ ਦੇਣ ਵਾਲੇ ਇੱਥੇ ਵੀ ਦਵਾਂਗੇ।
ਚਲੋ ਕੋਈ ਨੀ, ਦਿੱਤੇ ਜਾਣਗੇ। ਪ੍ਰਾਹੁਣਾ ਏਦਾਂ ਦਾ ਨੀ ਗਾ ਹੈਗਾ ਵਾ, ਕਮਾਉਣ ਡਿਆ ਵਾ।
ਕੋਈ ਗੱਲ ਨੀ।
ਸਹੀ ਹੈ ਸਹੀ ਹੈ, ਦੇ ਦਿਓ।
ਇਹ ਕਾਂਡੀਆਂ ਅੱਜ ਬੜੀਆਂ ਸਲਾਈ ਪਈਆਂ। ਅਮਰਤ, ਉਧਰ ਵੇਖ ਬਾਹਰ ਕੀ ਬਣ ਡਿਆ ਈ।
ਕੀ ਹੋਇਆ ਵਾ? ਕੀ ਬਣ ਡਿਆ ਵਾ?
ਉਹ ਭਾਬੀ ਤੇ ਮੰਮੀ ਵੇਖ ਕਿੱਡੀਆਂ ਸਲਾਈ ਪਈਆਂ ਈ।
ਆਹੋ ਤੇ ਮੈਂ ਕੀ ਕਰਾਂ ਫਿਰ ਉੱਥੇ ਜਾ ਕੇ?
ਕਰਾਂ ਨਹੀਂ, ਅੱਗੇ ਵੀ ਲੜ ਪੈਂਦੀਆਂ ਹੁੰਦੀਆਂ ਏਦਾਂ ਹੀ ਸਲਾਈ ਪਈਆਂ ਪਈਆਂ।
ਮੈਂ ਸੁੱਤੀ ਸੀਗੀ।
ਤੂੰ ਸੁੱਤੀ ਰਹਿ, ਉਹ ਭਾਵੇਂ ਗਲਾਸੋ ਗਲਾਸੀ ਹੋ ਜਾਣਾ ਉਧਰ।
ਚੱਲ ਭਲਾ ਵੇਖੀਏ, ਉਦਾਂ ਹੀ ਗੱਲਾਂ ਗੁੱਲਾਂ ਕਰਨ ਡੀਆਂ ਹੋਣੀਆਂ ਵਾਂਗੇ।
ਹੈਂ, ਮੁੜ ਕੇ ਛਡਾਉਣੀਆਂ ਵੀ ਔਖੀਆਂ ਹੁੰਦੀਆਂ ਏ।
ਪਤਾ ਨੀ ਕਿਹੜੀਆਂ ਗੱਲਾਂ ਕਰਨ ਡੀਆਂ।
ਅਸੀਂ ਆਏ ਤੇ ਤੁਸੀਂ ਉੱਠ ਪਈਆਂ ਜੇ।
ਸਾਡੇ ਭਾਂਡੇ ਵੀ ਮਾਂਜੇ ਗਏ ਤੇ ਗੱਲਾਂ ਵੀ ਹੋ ਗਈਆਂ ਤੇ ਆਪਾਂ ਉੱਠ ਗਏ।
ਗੱਲਾਂ ਵੀ ਅਸੀਂ ਕਰ ਲਈਆਂ ਤੇ
ਮੈਂ ਤੇ ਆਖਿਆ, ਮੈਂ ਕਿਹਾ ਚੱਲ ਗੱਲਾਂ ਅਸੀਂ ਵੀ ਸੁਣ ਲਈਏ ਕੀ ਕਰਨੀਆਂ
ਗੱਲਾਂ ਇਹਦੇ ਰਿਸ਼ਤੇ ਦੀਆਂ ਹੀ ਹੋਣ ਡਈਆਂ ਸੀ।
ਕਿਹਦੇ ਰਿਸ਼ਤੇ ਦੀਆਂ?
ਇਹਦੇ ਦੀਆਂ।
ਤੇਰੇ ਦੀਆਂ।
ਇੰਨੀ ਛੇਤੀ?
ਲੈ ਛੇਤੀ ਆ ਪੁੱਤ, ਹੁਣ ਤੂੰ ਨਿੱਕੀ ਥੋੜੀ।
ਲੈ ਹੁਣ ਤੂੰ ਨਿੱਕੀ ਆ?
ਤੁਹਾਨੂੰ ਕਿਹਨੇ ਕਿਹਾ ਮੰਮੀ ਮੈਂ ਵਿਆਹ ਕਰਾਉਣਾ ਅਜੇ?
ਲੈ ਦੱਸ, ਤੇਰੀ ਮਾਸੀ ਨੇ ਮੈਨੂੰ ਦੱਸਿਆ, ਘਰ ਬਾਹਰ ਸੋਹਣਾ, ਮੁੰਡਾ ਸੋਹਣਾ ਵਾ।
ਕੁੜੀਆਂ ਆਪ ਹੀ ਕਹਿੰਦੀਆਂ ਹੁੰਦੀਆਂ ਮੈਂ ਵਿਆਹ ਕਰਾਉਣਾ ਵਾ।
ਆਹੋ,
ਨਹੀਂ, ਪਰ ਫੇਰ ਵੀ।
ਫੇਰ ਵੀ ਕੀ?
ਮਨ ਚ ਉਹਦਾ ਆਪ ਕੋਈ ਮੂੰਹੋਂ
ਹੂੰ
ਹੈਂ,
ਕਹਿੰਦਾ ਵਾ ਮੁੰਡਾ?
ਆਹੋ, ਹੁਣ ਜਾਣਾ ਤਾਂ ਪੈਣਾ,
ਨਹੀਂ, ਮੈਂ ਨਹੀਂ ਹਜੇ ਵਿਆਹ ਵੀ ਕਰਾਉਣਾ।
ਆਹ ਕਰਾਉਣਾ ਨੀ ਗਾ।
ਕਰਾਉਣਾ ਹੀ ਪੈਣਾ ਮੈਡਮ, ਇਹ ਫੇਰ ਹੀ ਖਲਾਸੀ ਹੋਣੀ ਆ।
ਐਵੇਂ ਏਦਾਂ ਤੁਸੀਂ ਜ਼ਬਰਦਸਤੀ ਕਿੱਦਾਂ ਕਰ ਦੋਗੇ?
ਏਦਾਂ ਰੂਹ ਵੀ ਭਟਕਦੀ ਰਹਿੰਦੀ ਹੁੰਦੀ ਆ, ਇਹ ਤੈਨੂੰ ਵਿਆਹ ਕਰਾਉਣਾ ਹੀ ਪੈਣਾ ਵਾ।
ਤੇ ਵਿਆਹ
ਐਵੇਂ ਕਹਿੰਦੇ ਭਾਈਆ ਵਿਆਹ ਦਾ ਲੱਡੂ ਜਿਹੜਾ ਖਾਵੇ ਉਹ ਵੀ ਪਛਤਾਏ ਤੇ ਜਿਹੜਾ ਨਾ ਖਾਵੇ ਉਹ ਵੀ ਪਛਤਾਏ।
ਆਹੋ ਆਹੋ
ਤੇ ਨਹੀਂ, ਮੈਂ ਵਿਆਹ ਮੈਂ ਕਹਿੰਦੀ ਵੀ ਮੈਂ ਵਿਆਹ ਨਹੀਂ ਕਰਾਉਣਾ, ਇਹ ਥੋੜਾ ਕਹਿੰਦੀ ਮੈਂ ਮਰ ਜਾਣਾ, ਮੇਰੀ ਰੂਹ ਭਟਕਣੀ ਆ ਇੱਥੇ।
ਆਹੋ, ਤੇ ਮਰਨ ਦਾ ਕੋਈ ਪਤਾ ਕਦੋਂ ਮਰ ਜਾਣਾ? ਵਿਆਹ ਕਰਾਇਆ ਹੋਊ ਫੇਰ ਮਰ ਜਾਏਗੀ, ਕੋਈ ਗੱਲ ਨਹੀਂ।
ਆਹੋ
ਚੰਗਾ, ਤੁਸੀਂ ਕਰੋ ਗੱਲ, ਮੈਂ ਨਹੀਂ ਕਰਾਉਣਾ ਵਿਆਹ ਵੀ।
ਉਹ ਤਾਂ ਉਹਦੇ ਕਰਾਉਣਾ ਹੀ ਪੈਣਾ ਵਾ।
ਹੈ ਤੇ ਗੋਂਗਲੋ ਤੋਂ ਮਿੱਟੀ ਝਾੜ ਕੇ ਗਾਂਹ ਹੋਈ ਆ।
ਲੈ ਦੱਸ, ਅਸੀਂ ਹੁਣ ਦੱਸ ਮਾਤਾ ਤੋਰਦੀ ਐ ਇਹ ਉਮਰੇ ਵੀ ਕਰਾਉਣਾ ਹੀ ਪੈਣਾ ਵਾ? ਕਿੱਦਾਂ ਦੀਆਂ ਗੱਲਾਂ ਕਰਦੀ ਏ।
ਲੈ
ਚੰਗਾ ਬਾਬਾ, ਮੈਂ ਜਾਵਾਂ ਘਰ, ਮੈਂ ਤੁਹਾਡੇ ਨਾਲ ਹੀ ਤੁਰੀ ਜਾਣ ਡਈ, ਜੇ ਸਲਾਹ ਹੋ ਜੂਗੀ ਤੇ ਮੈਨੂੰ ਦੱਸ ਦਿਓ।
ਚੱਲ ਇਹਨੂੰ ਸਮਝਾਓ ਸਮਝਾਓ, ਕਿਤੇ ਤੁਹਾਡੇ ਲਾਗੇ ਆਉਂਦੀ ਆ ਨਾ, ਇਹਨੂੰ ਕਹੋ ਵੀ ਵਿਆਹ ਕਰਾਉਣਾ ਹੀ ਪੈਣਾ, ਉਮਰ ਹੋਈ ਹੁਣ ਇਹਦੀ।
ਕੋਈ ਨੀ ਸਮਝਾਵਾਂਗੇ, ਜੇ ਨਹੀਂ ਨਿਆਣੀ ਮੱਤ ਵਾ, ਜਦੋਂ ਅਕਲ ਆ ਗਈ ਉਦੋਂ ਸਾਰੀਆਂ ਉਮਰ ਦੇ ਨਾਲ ਹੀ ਅਕਲਾਂ ਆਉਂਦੀਆਂ ਵਾ। ਚੰਗ
ਚੱਲ ਕੋਈ ਨੀ, ਧੀਆਂ ਨੀ ਆਂਦੀਆਂ ਹੁੰਦੀਆਂ ਵੀ ਅਸੀਂ ਵਿਆਹ ਕਰਨਾ, ਉਹ ਮਾਂ ਪਿਓ ਨੂੰ ਫਿਕਰ ਹੁੰਦਾ।
ਨਹੀਂ ਨਹੀਂ,
ਹੁਣ ਮਤਲਬ ਤਾਈ ਉਹ ਆਪਣੇ ਥਾਂ ਉਹ ਸੱਚੀ ਆ, ਚੰਗੇ ਵਾਲੇ ਚਲ ਗਈ, ਆਪਣੇ ਮੂੰਹੋਂ ਕਿੱਦਾਂ ਉਹ ਕਹਿ ਦਿੰਦੀ, ਆਪਾਂ ਜੋ ਕਰਤਾ ਨਾ ਉਹਨੇ ਮੰਨ ਵੀ ਜਾਣਾ ਵਾ।
ਆਹੋ, ਉਹ ਤਾਂ ਮੰਨਣਾ ਹੀ ਪੈਣਾ ਵਾ।
ਆਹੋ।
ਆਹੋ ਇਹ ਤੇ ਗੱਲ ਹੈਗੀ ਓਦਾਂ।
ਪੈਣਾ।
ਚੰਗਾ ਫਿਰ ਮੈਂ ਜਾਨੀ ਆ।
ਚੱਲ ਮੈਂ ਤੇ ਸੋਨੂੰ ਫਿਰ ਸਲਾਹ ਕਰਦੇ, ਸਮਝਾਇਓ ਤੁਸੀਂ ਵੀ, ਘਰ ਆਊਗੀ।
ਚਲੋ ਕੋਈ ਨੀ, ਚੰਗਾ।
ਹਾਂ ਚੰਗਾ ਤਾਈ, ਕੰਮ ਬੜਾ ਪਿਆ ਮੇਰਾ ਕਰਨ ਵਾਲਾ।
ਹਾਂ ਚੰਗਾ।
ਤੂੰ ਤੇ ਮੂੰਹ ਇਦਾਂ ਲਮਕਾ ਕੇ ਬੈਠੀ ਜਿੱਦਾਂ ਤੈਨੂੰ ਸਹੁਰਿਆਂ ਲੜ ਕੇ ਕੱਢਿਆ ਹੁੰਦਾ।
ਤੇ ਮੰਮੀ ਤੈਨੂੰ ਕੀ ਬ- ਪਿਆ ਮੇਰੇ ਵਿਆਹ ਕਰਾਉਣ ਦਾ ਏਡੀ ਛੇਤੀ ਹੈ? ਤੂੰ ਭਾਬੀ ਨਾਲ ਉੱਥੇ ਸਲਾਹ ਪਈ ਕਿੱਡੀ।
ਦੱਸ ਪੁੱਤ, ਮਾਂ ਨੂੰ ਫਿਕਰ ਨਹੀਂ ਕੋਈ?
ਜਦੋਂ ਅਹ ਹੁਣ ਹਜੇ ਕਾਹਦਾ ਫਿਕਰ ਵਾ, ਹੁਣੇ ਵਿਆਹ ਕਰ ਦੇਣਾ ਵਾ।
ਤੇ ਫਿਕਰ ਪੁੱਤ ਪੁੱਤ ਮੈਨੂੰ ਫਿਕਰ ਬੜਾ ਵਾ ਤੇਰਾ, ਹੁਣ ਤੂੰ ਜਵਾਨ ਹੋਈ ਆ, ਵਿਆਹ ਦੀ ਲਾਇਕ ਵਾ ਤੂੰ ਹੁਣ।
ਆਹੋ ਲਾਇਕ ਆ ਵਿਆਹ ਦੇ।
ਤੇ ਮੈਨੂੰ ਮਾਸੀ ਤੇਰੀ ਨੇ ਦੱਸ ਪਾਈ ਸੀ।
ਤੇ ਤੁਹਾਡੇ ਲਾਗੇ ਕੌਣ ਆ ਫਿਰ ਮੇਰੇ ਤੋਂ ਸਿਵਾ ਹੁਣ?
ਬੱਲੇ ਬੱਲੇ,
ਤੇ ਕੋਈ ਗੱਲ ਨਹੀਂ ਹੈ, ਆ ਵੇਖਾ ਸੋਨੂੰ ਹੋਣੀ ਮੇਰੇ ਕੋਲ ਹੀ ਆ।
ਤੇ ਇਹਨਾਂ ਦਾ ਕੀ ਪਤਾ ਵਾ, ਤਿੰਨ ਤਿੰਨ ਚਾਰ ਚਾਰ ਦਿਨ ਤੇ ਜਾ ਕੇ ਪਿੰਡ ਰਹਿ ਹੁੰਦੇ ਆ।
ਸਾਡੀ ਕੋਈ ਇੱਜ਼ਤ ਹੀ ਨਹੀਂ ਜਿਹੜੇ ਆਪਣਾ ਘਰ ਛੱਡ- ਬਾਹਰ ਛੱਡ ਕੇ ਬੈਠੇ ਇੱਥੇ।
ਇੱਜ਼ਤ ਨਹੀਂ ਦੀ ਨੀ ਗੱਲ ਹੈਗੀ ਭਾਜੀ, ਓਦਾਂ ਮੈਂ ਗੱਲ ਕਰਨ ਡਈ ਆ ਕਿ ਤੁਸੀਂ ਵੀ ਜਾਂਦੇ ਫਿਰ ਮੰਮੀ ਦੇ ਲਾਗੇ ਕੌਣ ਹੁੰਦਾ ਵਾ?
ਚੱਲ ਮੇਰੇ ਲਾਗੇ ਹੈ ਯਾਰ ਰਘਬੀਰ ਹੋਣੀ, ਫੇਰ ਕੀ ਆ।
ਤੇ ਜਦੋਂ ਮਾਸੀ ਕੋ ਰਹੀ ਆ ਛੇ ਮਹੀਨੇ ਉਹ ਉਦੋਂ ਮੰਮੀ ਲਾਗੇ ਕੌਣ ਸੀ?
ਆਹੋ, ਤੇ ਉਦੋਂ ਤਾਂ ਮੈਨੂੰ ਪਤਾ ਹੀ ਨਾ ਤੁਸੀਂ ਹੈਗੇ ਜੇ।
ਤੇ ਹੁਣ ਨਹੀਂ ਤੈਨੂੰ ਪਤਾ ਵੀ ਅਸੀਂ ਹੈਗੇ ਆ?
ਮੈਂ ਨਹੀਂ ਕਰਾਉਣਾ ਕਰਾਉਣਾ ਵਿਆਹ।
ਨਹੀਂ ਆਹੋ, ਨਹੀਂ ਨਹੀਂ, ਇਹ ਮੇਰੇ ਕੋਲ ਹੈਗੇ ਆ, ਆਸਰਾ ਖਾ ਤੇ ਹੈਗੇ ਆ, ਝਾਟੇ ਆ ਜਾਂਦੇ ਜੇ ਜਾਣ ਵੀ ਤੇ।
ਤੇ ਹੁਣ ਸਾਨੂੰ ਧਰਤੀ ਖਾ ਗਈ ਆ। ਚੱਲ ਤੂੰ ਵਿਆਹ ਕਰਾ ਲਾ, ਵਿਆਹ ਕਰਾ ਲਾ ਤੇ ਮੈਂ ਆਪਣੇ ਪਿੰਡ ਚੱਲ ਜੂ, ਤੂੰ ਆਪਣੇ ਘਰ ਵਾਲੇ ਨੂੰ ਲੈ ਕੇ ਤੇ ਇੱਥੇ ਰਹਿ ਪਈ ਮੰਮੀ ਲਾਗੇ।
ਤੇ ਕਿਉਂ ਮੈਂ ਅਸੀਂ ਦੋਨੇ ਕਿਉਂ ਰਹੀਏ? ਮੈਂ ਇਕੱਲੀ ਹੈਗੀ ਆ ਨਾ, ਮੈਂ ਰਹਿਣ ਡਈ ਆ, ਤੁਸੀਂ ਤੇ ਮੈਨੂੰ ਵੀ ਕੱਢਣ ਡੇ, ਉਹਨੂੰ ਤੁਸੀਂ ਰੱਖ ਲੋਗੇ?
ਲੈ
ਪੁੱਤ ਕਿਸ ਤਰ੍ਹਾਂ ਦੀਆਂ ਤੂੰ ਗੱਲਾਂ ਕਰਦੀ ਆ ਹੈਂ।
ਤੁਸੀਂ ਤੇ ਮੈਨੂੰ ਨਹੀਂ ਰੱਖਣ ਡੇ।
ਇਹਨੇ ਸਵਾਹ ਰਾਖੀ ਕਰਨੀ ਹੈ। ਇਹਨੂੰ ਕੱਲ ਪਤਾ ਲੱਗਾ ਵੀ ਉਹ ਤੀਜੇ ਪਿੰਡ ਚੀਤਾ ਆਇਆ ਤੇ ਦਾਤਰ ਸਰਾਣੇ ਰੱਖ ਕੇ ਸਾਰੀ ਰਾਤ ਸੁੱਤੀ ਰਹੀ।
ਉਹ ਉਹ ਜਾਨਵਰ ਆ, ਉਹਦਾ ਭਰੋਸਾ ਥੋੜੀ ਕੋਈ।
ਚੱਲ
ਸੁੱਤੀ ਨੂੰ ਜਾਗ ਨਹੀਂ ਆਉਂਦੀ ਤਾਂ ਦਾਤਰ ਇਹਨੇ ਰੱਖਿਆ, ਭਾਵੇਂ ਕੋਈ ਆਣ ਕੇ ਤੇ ਦਾਤਰ ਨਾਲ ਇਹਨੂੰ ਹੀ ਵੱਢ ਜਾਏ।
ਉਹ ਏਦਾਂ ਵੀ ਜਿੱਦਾਂ ਉਹਨੇ ਆ ਕੇ ਤੈਨੂੰ ਠਾ ਕੇ ਕਹਿਣਾ ਵੀ ਮੈਂ ਤੈਨੂੰ ਖਾਣ ਆਇਆ।
ਤੇ ਉਹ ਇਕੱਲੀ ਮੇਰੀ ਰਾਖੀ ਨਹੀਂ, ਤੁਹਾਡੀ ਵੀ ਨਾਲ ਸਾਰਿਆਂ ਦੀ ਰਾਖੀ ਕਰਨ ਡਈ ਸੀ ਮੈਂ।
ਤੂੰ ਬੱਲੇ ਬੱਲੇ, ਤੂੰ ਭਾਈ ਮਰਵਾ ਦਿੰਦੀ।
ਹੋਰ ਹਾਂ ਮਰਵਾ ਦਿੰਦੀ।
ਦੱਸ।
ਚੱਲ ਚੁੱਪ ਕਰ, ਮੇਰਾ ਅੱਗੇ ਨੀ ਜੀ ਲੱਗਣ ਡਿਆ। ਮੰਮੀ ਮੈਂ ਸੁਮਨ ਨੂੰ ਛੱਡ ਤੇ ਆਇਆ, ਮੇਰਾ ਜੀਣ ਲੱਗਣ ਡਿਆ ਹੁਣ।
ਹਾਂ। ਮੇਰਾ ਵੀ ਪੁੱਤ ਲੱਗਣ ਨਹੀਂ ਡਿਆ ਅੱਜ।
ਤੂੰ ਕੀ ਵੇਖਣ ਡਈ ਹੈ ਕਦੇ ਮੰਮੀ ਵੱਲ ਤੇ ਕਦੇ ਮੇਰੇ ਵੱਲ? ਤੇਰਾ ਲੱਗ ਗਿਆ ਜੀ?
ਜੀ ਤੇ ਜਿਹੜਾ ਲੱਗਣਾ ਲੱਗਣਾ, ਮੈਂ ਤੇ ਤੁਹਾਡੇ ਤੇ ਹੈਰਾਨ ਵਾਂ। ਵੇਖ ਲਾ ਮੰਮੀ, ਭਾਜੀ ਨੇ ਕਿਹਾ ਵੀ ਮੇਰਾ ਦਿਲ ਨਹੀਂ ਲੱਗਾ ਹੈਂ, ਤੇ ਤੂੰ ਵੀ ਅੱਗੋਂ ਕਹਿ ਤਾ ਮੇਰਾ ਦਿਲ ਨਹੀਂ ਲੱਗਾ। ਜੇ ਇਹੋ ਕਿ ਕੁੜੀ ਨੇ ਕਿਹਾ ਹੁੰਦਾ ਕਿ ਮੇਰਾ ਮੇਰੇ ਘਰ ਵਾਲੇ ਬਿਨਾਂ ਦਿਲ ਨਹੀਂ ਲੱਗਣ ਡਿਆ, ਫੇਰ ਵੇਖੀਆਂ ਤੁਸੀਂ ਕੀ ਕਰਦੀਆਂ।
ਪੁੱਤ ਧੀ ਤੋਂ ਬਗੈਰ ਮਾਂ ਦਾ ਜੀ ਕਿੱਥੇ ਲੱਗਦਾ?
ਉਹ ਸ਼ਦੈਣੇ, ਮੈਂ ਤੇ ਗੱਲ ਕਹਿਣ ਦਾ ਮੇਰਾ ਮਤਲਬ ਵੀ ਘਰ 'ਚ ਇੱਕ ਜੀ ਘੱਟ ਹੋਵੇ ਨਾ ਤੇ ਘਰ ਸੁੰਨਾ ਸੁੰਨਾ ਜਿਹਾ ਲੱਗਦਾ ਵਾ।
ਜਿੰਨੇ ਜੀ ਹੋਣ ਓਨੀ ਰੌਣਕ ਹੁੰਦੀ ਆ।
ਤੇ ਗੱਲ ਸਮਝਣ ਨੂੰ ਵੀ ਤੇ ਮਾਤਾ ਦਿਮਾਗ ਚਾਹੀਦਾ ਵਾ ਨਾ।
ਆਹੋ ਤੁਹਾਡਾ ਤੇ ਬੜਾ ਵਾ ਦਿਮਾਗ। ਉਹ ਤੇ ਕਹਿੰਦੀਆਂ ਹਾਏ ਨੀ ਤੂੰ ਕਿੱਦਾਂ ਦੀ ਗੱਲ ਕਰਤੀ ਆ, ਉਹ ਤੇ ਏਦਾਂ ਘੁੰਡ ਕੱਢ ਕੇ ਬਹਿ ਜਾਂਦੀਆਂ ਵਾ।
ਉਹ ਤੇ ਘੁੰਡ ਕੱਢ ਲੈਂਦੀਆਂ, ਤੂੰ ਸਾਹ ਘੁੱਟ ਲੈਣਾ ਮੈਨੂੰ ਲੱਗਦਾ, ਨਾਸਾਂ ਫੜ ਲਈਆਂ ਈ।
ਹਾਂ ਸਾਹ ਘੁੱਟ ਲੈਣਾ।
ਪੁੱਤ ਹੁਣ ਵਿਆਹੇ ਵਰੇ ਆ ਤੇ ਫਿਰ ਹੁੰਦਾ ਹੀ ਆ।
ਇਹ ਪਤਾ ਨਹੀਂ ਕਿੱਦਾਂ ਦੀਆਂ ਗੱਲਾਂ ਕਰਦੀ ਆ। ਇਹਦੀ ਇੱਥੇ ਕਵਰ ਬਣਾਉਣੀ ਪੈਣੀ ਮੈਨੂੰ ਲੱਗਦੀ।
ਜੋ ਮਰਜ਼ੀ ਕਰੋ, ਪਰ ਮੈਂ ਹਜੇ ਨਹੀਂ ਮੰਮੀ ਵਿਆਹ ਕਰਾਉਣਾ।
ਮੁੜ ਕੇ ਦੀਵਾ ਅਲੱਗ ਜਗਾਉਣਾ ਪਿਆ ਕਰਨਾ ਵਾ, ਇਹਦਾ ਦਿਨ ਵੀ ਰੱਖਣਾ ਪੈਣਾ ਮੁੜ ਕੇ।
ਕਿ ਤੂੰ ਵਿਆਹ ਕਰਾ ਤੇ ਗਾਂਹ ਜਾ।
ਨਾ ਹੁਣ ਤੁਹਾਡੇ ਤੇ ਹੋ ਗਏ ਆ ਤੇ ਤੁਸੀਂ ਕਹਿੰਦੇ ਹੁਣ ਇਹਨੂੰ ਵੀ ਦਵਾ ਦਵਾ ਤੋਰੀ ਇੱਥੋਂ। ਤੁਹਾਨੂੰ ਮੈਂ ਇੱਥੇ ਕੀ ਕਹਿਣ ਡਈ ਆ?
ਚੱਲ ਨਾ ਕਰਾ,
ਉਹ ਤਾਂ ਕਹਿਣ ਤੇ ਨਹੀਂ ਕਿ ਤੂੰ ਡਈ, ਪਰ ਹਾਂ, ਸਾਡਾ ਤਾਂ ਫਰਜ਼ ਵਾ ਨਾ ਤੇਰਾ ਵਿਆਹ ਕਰਨਾ, ਹੁਣ ਤੇਰਾ ਟਾਈਮ ਆ ਵਿਆਹ ਦਾ।
ਹਾਂ,
ਲੋਕਾਂ ਨੇ ਆਖਣਾ ਵਾ ਵੀ ਹੁਣ ਉਹ ਤੁਰੀ ਫਿਰਦੀ, ਕਿੱਡੀ ਉਮਰ ਦੀ ਹੋ ਗਈ ਆ ਇਹ ਕੁੜੀ।
ਕਿੱਥੇ ਤੁਰੀ ਫਿਰਦੀ ਮੰਮੀ?
ਰਹਿਣ ਦੇ ਮਾਤਾ।
ਮੈਂ ਕਦੀ ਮੈਨੂੰ ਘਰੋਂ ਬਾਹਰ ਜਾਂਦੇ ਵੇਖਿਆ? ਕਿੱਥੇ ਤੁਰੀ ਫਿਰਦੀ ਮੈਂ?
ਜਾਂ ਵੇਖਿਆ ਤੇ ਨੀਗਾ ਪੁੱਤ, ਲੋਕਾਂ ਦਾ ਮੂੰਹ ਫੜ ਲੈਣਾ ਵਾ।
ਹਾਂ, ਲੋਕੀ ਤੇ ਗੱਲਾਂ ਕਰਦੇ ਹੀ ਆ, ਲੋਕੀ ਤੇ ਵਿਆਹ ਨੂੰ ਵੀ ਕਰਦੇ ਆ ਤੇ ਓਦਾਂ ਵੀ ਨਹੀਂ ਜੀਣ ਦਿੰਦੇ।
ਆਹੋ, ਲੋਕ ਜੀਣ ਤੇ ਨਹੀਂ ਗੇ ਦਿੰਦੇ, ਪਰ ਚਾਰੇ ਪਾਸੇ ਰੱਖਣੇ ਪੈਂਦੇ। ਹੁਣ ਇਹ ਪ੍ਰਾਹੁਣਾ ਵੀ ਸਾਡੇ ਕੋਲ ਰਹਿੰਦਾ ਤੇ ਗੱਲਾਂ ਬਾਤਾਂ ਤਾਂ ਹੁੰਦੀਆਂ ਹੀ ਹੁੰਦੀਆਂ।
ਚੱਲ ਮਾਤਾ, ਨਹੀਂ ਕਰਾਉਂਦੀ ਤੇ ਨਾ ਕਰਾਵੇ। ਇੱਕ ਉਹ ਬਣਾਉਂਦੇ ਸ਼ੋਅ ਕੇਸ ਜਿਹਾ ਤੇ ਦਵਾਈ ਲਵਾ ਕੇ ਤੇ ਵਿੱਚ ਰੱਖ ਛੜਾਂਗੇ ਇਹਨੂੰ, ਪੱਕੀ ਇੱਥੇ ਬੈਠੀ ਰਹੂ,
ਹਜੇ ਮੈਂ ਜਿੰਦੀ ਆ, ਮਰੀ ਨਹੀਂ ਆ।
ਸਦਾ ਤਾਂ ਨਹੀਂ ਰਹਿਣਾ।
ਹੂੰ।
ਚਲੋ ਕੋਈ ਨੀ।
ਜੋ ਮਰਜ਼ੀ ਕਰੋ, ਸਾਨੂੰ ਕੀ।
ਹਾਂ,
ਹਾਂ, ਮੈਂ ਆਉਣਾ ਤੇ ਮੈਂ ਵੀ ਨਹੀਂ, ਮੈਂ ਤੇ ਬੱਦਲ ਵੇਖਿਆ, ਮੈਂ ਚਲ ਬੱਦਲ ਹੋਣ ਡਿਆ, ਕਣਕ ਕੁਣਕ ਦਾ ਵੇਖੀਏ ਜੇ ਕਿਤੇ ਕੰਪੈਨ ਮਿਲਦੀ ਵਢਾ ਦਈਏ।
ਆਹੋ ਤੇ।
ਵਢਾਉਣੀ ਆ ਪੁੱਤ, ਟਰਾਲੀ ਟਰੂਲੀ ਵੇਖ ਲਾ ਕੋਈ।
ਵੇਖਣ ਤੇ ਡਿਆ ਮੈਂ, ਫੋਨ ਕੀਤਾ, ਮੈਂ ਆਂਦਾ ਆਉਣਾ ਆਉਣਾ।
ਲਾਗੇ ਆਈ ਆ ਕੰਪੈਨ ਤੇ ਟਾਈਮ ਦੇ ਨਾਲ ਵਢਾ ਲਾ, ਬੱਦਲ ਬੁੱਦਲ ਆਉਂਦਾ ਫਿਰਦਾ।
ਹਾਂ, ਪਾਣੀ ਮੁੱਕ ਗਿਆ
ਹਾਂ ਹਾਏ, ਪਾਣੀ ਮੁੱਕ ਗਿਆ ਤੇ ਬੱਤੀ ਵੀ ਨਹੀਂ ਜਾਉਂਦੀ।
ਤੇ ਭਰੀ ਸੀ ਟੈਂਕੀ ਸਵੇਰੇ?
ਮੈਨੂੰ ਤੇ ਚੇਤਾ ਭੁੱਲ ਗਿਆ, ਮੈਂ ਤਾਂ ਕਿਹਾ ਤੁਸੀਂ ਭਰ ਲੋਗੇ।
ਯਾਰ ਹੱਦ ਵਾਲੀ ਗੱਲ ਆ, ਪਤਾ ਵੀ ਹੈਗਾ ਸਵੇਰੇ ਬੱਤੀ ਨੌ ਵਜੇ ਬੰਦ ਹੋ, ਕੰਮ ਕਰ ਲਿਆ ਕਰੋ ਟਾਈਮ ਨਾਲ ਆਪਣਾ।
ਹੁਣ ਜਿੰਨੇ ਦਿਨ ਜਿੱਦਣ ਦੀਆਂ ਜਿੱਦਣ ਦੀਆਂ ਕਣਕਾਂ ਵੱਢਣ ਦੇ ਨਾ, ਉਦੋਂ ਦੀ ਬੱਤੀ ਬੰਦ ਵਾ ਤੇ ਹਜੇ ਪਤਾ ਨਹੀਂ ਕਿੰਨੇ ਦਿਨ ਬੰਦ ਰਹਿਣੀ। ਜੇ ਜਨਾਨੀ ਘਰ ਦੇ ਕੰਮ ਕਰਦੀ, ਕਿੰਨੀਆਂ ਬਿਪਤਾ ਪਈ ਰਹਿੰਦੀ ਸਾਨੂੰ, ਤੇ ਤੁਸੀਂ ਬ-
ਚੱਲ ਕੋਈ ਨਹੀਂ, ਜਨਰੇਟਰ ਨਾਲ ਭਰ ਕੇ- ਭਰ ਚਲਾ ਲੈਨੇ ਆ, ਭਰ ਲੈਨੇ ਟੈਂਕੀਆਂ ਦੋਵੇਂ।
ਤੇ ਮੈਂ ਗਈ ਸੀ ਤਾਈ ਵੱਲ, ਤੇ ਤਾਈ ਤੇ ਸਲਾਹਾਂ ਕਰਦੀ ਫਿਰਦੀ ਅਮਰਤ ਦੇ ਵਿਆਹ ਦੀਆਂ।
ਹਾਂ, ਚੱਲ ਚੰਗੀ ਗੱਲ ਵਾ, ਉਮਰ ਹੋਈ ਆ ਵਿਆਹ ਦੀ ਉਹਦੀ ਹੁਣ।
ਹੋਈ ਤੇ ਹੈਗੀ, ਪਰ ਉਹ ਨਹੀਂ ਗੀ ਮੰਨਦੀ। ਤੇ ਮੰਮੀ ਅਹ, ਕਹਿਣ ਡਈ ਸੀ ਤਾਈ ਵੀ ਤੁਹਾਡੇ ਨਾਲ ਸਲਾਹ ਕਰਨੀ ਹੈ, ਤੇ ਮੈਂ ਕਿਹਾ ਕੋਈ ਗੱਲ ਨੀ ਤਾਈ, ਆ ਜਾਇਓ, ਤੁਹਾਡਾ ਵੀ ਹੁਣ ਪੈਸੇ ਤੇ ਲਾਉਣੇ ਹੀ ਪੈਣੇ ਆ ਨਾ।
ਉਹ ਚੱਲ ਕੋਈ ਨਹੀਂ, ਪੈਸੇ ਤੇ ਲਾਉਣੇ ਆ। ਮੈਨੂੰ ਤੇ ਇਸ ਗੱਲ ਦੀ ਬੜੀ ਖੁਸ਼ੀ ਕਿ ਤੂੰ ਵੀ ਕਿਤੇ ਕਿਹਾ ਕਿ ਪੈਸੇ ਲਾਉਣੇ ਆ। ਬਾਕੀ ਨੇ ਜਿਹੜੀਆਂ ਕੁੜੀਆਂ ਵਾ ਜਾਂ ਮੁੰਡੇ ਆ, ਕੋਈ ਨਹੀਂ ਕਹਿੰਦਾ ਕਿ ਮੇਰਾ ਵਿਆਹ ਕਰ ਦੋ, ਨਾ ਨੁੱਕਰ ਸਾਰਾ ਹੀ ਕਰਦੇ ਹੁੰਦੇ ਆ।
ਮੈਂ ਤੇ ਦੱਸ ਮੈਂ ਕਹਤਾ ਅੱਗੇ ਭਲਾ ਅਸੀਂ ਪੈਸੇ ਨਹੀਂ ਲਾਏ, ਅੱਗੇ ਵੀ ਤੇ ਲਾਏ ਹੀ ਆ ਨਾ।
ਆਹ ਪਤਾ ਜਿੱਦਾਂ ਲਾਏ ਸੀ।
ਉਦੋਂ ਤੇ ਗੱਲਾਂ ਹੋਰ ਸੀ, ਪਰ ਹੁਣ ਤੇ ਉਹਦਾ ਪੂਰਾ ਉਹਨਾਂ ਨਾਲ ਮਨ ਮਿਲਿਆ ਵਾ। ਹੁਣ ਪੈਸੇ ਲਾਵਾਂਗੇ ਤੇ ਹੁਣ ਨਾਲੇ ਟੌਰ ਨਾਲ ਉੱਥੇ ਖਾਵਾਂ ਪੀਵਾਂਗੇ। ਅੱਗੇ ਤੇ ਏਦਾਂ ਹੀ ਕਦੀ ਆ ਗਏ ਕਦੀ ਚੱਲ ਗਏ, ਚੱਜ ਨਾਲ ਉੱਥੇ ਬੈਠੇ ਹੀ ਨਹੀਂ ਸੀ।
ਤੇ ਕਿੰਨੇ ਦੱਸ ਪਾਈ ਆ ਹੁਣ?
ਦੱਸ ਪਾਈ ਆ, ਪਤਾ ਨੀ ਤਾਈ ਮੈਨੂੰ ਕਿੰਨ ਕਿਹਦੇ ਨਾਲ ਦੱਸਣ ਡਈ ਸੀ ਤੇ ਚੇਤਾ ਹੀ ਭੁੱਲ ਗਿਆ। ਹੁਣ ਤਾਈ ਨੇ ਆਉਣਾ ਤਾਂ ਹੈਗਾ, ਨਾਲ ਤੁਸੀਂ ਪੁੱਛ ਲਓ, ਨਾਲ ਤੁਹਾਡੇ ਨਾਲ ਸਲਾਹ ਕਰ ਲੂਗੀ।
ਚੱਲ ਕੋਈ ਨਹੀਂ, ਪੁੱਛ ਲੈਨੇ ਆ।
ਨਹੀਂ ਸੱਚ, ਹਾਂ ਚੇਤਾ ਆ ਗਿਆ, ਉਹਦੀ ਮਾਸੀ ਨੇ।
ਅੱਛਾ, ਚੱਲ
ਹਾਂ, ਇੱਕਦਮ ਦਿਮਾਗ ਚੋਂ ਗੱਲ ਨਿਕਲ ਗਈ।
ਚੱਲ ਚੰਗਾ ਹੀ, ਮਾਸੀ ਨੇ ਕਿਹੜਾ ਮਾੜਾ ਕਰਾਉਣਾ ਵਾ।
ਆਹੋ, ਨਾਲੇ ਉੱਥੇ ਰਹਿੰਦੀ ਜੋ ਰਹੀ ਆ, ਨਾਲੇ ਉੱਥੇ ਪਤਾ ਵਾ ਹੋਊਗਾ ਕੋਈ ਆਂਢ ਗੁਆਂਢ ਤੋਂ ਵੀ ਹੋਊਗਾ, ਤੇ ਮਾਸੀ ਦੇ ਪਿੰਡ ਤੇ ਰਿਸ਼ਤਾ ਬਣਦਾ ਵਾ।
ਚੱਲ ਬਾਕੀ ਮੰਮੀ ਹੁਣੀ ਸਿਆਣੇ, ਡੈਡੀ ਹੁਣੀ ਆਪੇ ਗੱਲ ਕਰ ਲੈਣਗੇ ਬਣਦਾ ਕਿ ਨਹੀਂ ਬਣਦਾ।
ਆਹੋ, ਚਲੋ ਮੰਮੀ ਹੁਣਾਂ ਨੂੰ ਵੀ ਦੱਸ ਦਿੰਨੇ ਹਨਾ।
ਚੱਲ ਦੱਸ, ਨਾਲ ਕੋਈ ਚਾਹ ਪਿਆਲ ਘੋਟਿਆ, ਮੈਨੂੰ ਨੀਂਦ ਹੀ ਬੜੀ ਆਉਂਦੀ ਆ ਹੁਣ, ਪਤਾ ਨੀ ਕੀ ਗੱਲ ਈ ਓ।
ਕਿਉਂ? ਆਜੋ।